ਮਮ, ਪਲੀਜ਼ ਮੈਨੂੰ ਰੋਜ਼ ਇੱਕ ਗੱਲ ਤੇ ਲੜਨਾ ਬੰਦ ਕਰੋ। ਆਈ ਨੋ ਮੈਂ ਨੰਦਾ ਦੀ ਡਾਟਰ ਇਨ ਲਾਅ ਕਿੱਦਾਂ ਬਣਨਾ ਆ। ਜੇ ਮੈਂ ਡੈਡ ਦੇ ਬਿਜ਼ਨਸ ਨੂੰ ਫੇਲੀਅਰ ਤੋਂ ਸਕਸੈਸ ਵੱਲ ਲੈ ਕੇ ਜਾ ਸਕਦੀ ਹਾਂ, ਤਾਂ ਨੰਦਾ ਨੂੰ ਆਪਣੇ ਹੱਥ 'ਚ ਕਰਨਾ is just so easy. ਵੈਸੇ ਵੀ ਮੁੰਡਿਆਂ ਨੂੰ ਚਾਹੀਦਾ ਕੀ ਹੁੰਦਾ ਆ? ਇੱਕ ਬਿਊਟੀਫੁਲ ਤੇ ਹੌਟ ਗਰਲ। ਫਿਰ ਮੈਂ ਤਾਂ ਬਿਊਟੀ ਵਿਦ ਬ੍ਰੇਨਸ ਆ। I mean, I'm well educated, successful. ਹੋਰ ਨੰਦਾ ਨੂੰ ਚਾਹੀਦਾ ਕੀ ਆ? ਮਮ, ਤੁਸੀਂ ਫਿਕਰ ਨਾ ਕਰੋ, ਮੈਂ ਅਰਜੁਨ ਨਾਲ ਵਿਆਹ ਕਰਵਾ ਕੇ ਜੈਸਮੀਨ ਨੰਦਾ ਦੀ ਸਾਰੀ ਪ੍ਰਾਪਰਟੀ ਤੇ ਬਿਜ਼ਨਸ ਆਪਣੇ ਨਾਂ ਕਰ ਲਵਾਂਗੀ। ਜੇ ਜੈਸਮੀਨ ਨੂੰ ਲੱਗਦਾ ਹੈ ਨਾ ਕਿ ਉਹ ਬਹੁਤ ਵੱਡੀ ਸ਼ਾਨ ਆ, ਤਾਂ ਫਿਰ ਉਹ ਹਜੇ ਰਿਆ ਕਪੂਰ ਦੇ ਇਰਾਦਿਆਂ ਤੋਂ ਅਣਜਾਣ ਆ। ਵੈਸੇ ਵੀ ਮੈਂ ਸੁਣਿਆ ਅਰਜੁਨ ਇੱਕ ਨੰਬਰ ਦਾ ਫਲਰਟੀ ਇਨਸਾਨ ਆ, ਉਹ ਇੱਕ ਟਾਈਮ ਤੇ ਬਹੁਤ ਕੁੜੀਆਂ ਨੂੰ ਡੇਟ ਕਰਦਾ ਆ। ਫਿਰ ਨੰਦਾ ਨੂੰ ਆਪਣੇ ਹੱਥ 'ਚ ਕਰਨਾ is just so easy. ਵੈਸੇ ਵੀ ਜੇ ਮੈਂ ਸੋਚ ਰਹੀ ਹਾਂ ਕਿ ਮੈਂ ਆਪਦੀ ਸਾਰੀ ਲਾਈਫ ਇੱਕ ਸਕਸੈਸਫੁਲ ਪੈਸੇ ਵਾਲੇ ਇਨਸਾਨ ਨਾਲ ਲੰਘਾਉਣੀ ਆ, ਤਾਂ ਇਹਦੇ 'ਚ ਕੋਈ ਹਰਜ਼ ਨਹੀਂ ਆ। ਵੈਸੇ ਵੀ ਸ਼ੁਰੂ ਤੋਂ ਹੀ ਹਰ ਕੁੜੀ ਨੂੰ ਸਿਖਾਇਆ ਜਾਂਦਾ ਹੈ ਕਿ ਉਹਦੇ ਲਈ ਇੱਕ ਰਾਜਕੁਮਾਰ ਆਏਗਾ ਘੋੜੇ ਤੇ, ਤਾਂ ਫਿਰ ਮੇਰਾ ਨੰਦਾ ਦੀ ਡਾਟਰ ਇਨ ਲਾਅ ਬਣਨ ਦਾ dream is hundred percent justified. So okay, I just have to leave for office.